ਧੰਨ ਬਾਬਾ ਜਰਨੈਲ ਸਿੰਘ ਸਾਹਿਬ ਜੀ, ਦਮਦਮੀ ਟਕਸਾਲ ਦੇ ਮੁਖੀ, ਬਾਣੀ ਦੇ ਰਸੀਏ, ਸੇਵਾ ਦੀ ਮੂਰਤ ਤੇ ਪਿਆਰ ਦੇ ਮੁਜੱਸਮੇ। ਇੱਕ ਪੱਤਰਕਾਰ ਗੱਲ ਕਰ ਰਿਹਾ, ਬਜ਼ੁਰਗ ਸੀ, ਕਹਿੰਦਾ ਲੋਕਾਂ ਨੇ ਸੰਤਾਂ ਦੀ ਤਸਵੀਰ ਲਾਈ ਹੈ ਜਿਵੇਂ ਬੜੇ ਗੁੱਸੇ ਵਾਲੇ ਹੋਣ, ਆਖੋ ਸਤਨਾਮ। ਉਹ ਕਹਿੰਦਾ ਮੈਂ ਨੇੜੇ ਹੋ ਕੇ ਉਹਨਾਂ ਦੀਆਂ ਫੋਟੋਆਂ ਬਣਾਈਆਂ, ਮੈਂ ਉਹਨਾਂ ਨੂੰ ਨੇੜੇ ਬਹਿ ਕੇ ਤੱਕਿਆ, ਇਤਨਾ ਗੁਰਬਾਣੀ ਦਾ ਜਾਪ ਉਹਨਾਂ ਦੇ ਅੰਦਰ ਸੀ, ਵੀਰ ਰਸ ਹੋਰ ਹੁੰਦਾ ਤੇ ਗੁੱਸਾ ਹੋਰ ਹੁੰਦਾ ਜੀ। ਕਹਿੰਦੇ ਸੰਤ ਜੀ ਹੱਸਦੇ ਰਹਿੰਦੇ ਸੀ, ਆਖੋ ਸਤਨਾਮ। ਬਸ ਉਸ ਹੱਸਦੇ ਚਿਹਰੇ 'ਚ ਵੀਰ ਰਸ ਕਿਉਂ ਆਇਆ, ਆਓ ਧਿਆਨ ਦਈਏ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਨੂੰ ਦਮਦਮੀ ਟਕਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੀਨੇ ਨਾਲ ਲਾ ਕੇ ਬਖਸ਼ਿਸ਼ ਕੀਤੀ। ਕੰਮ ਕੀ ਸੀ ਇਸ ਟਕਸਾਲ ਦਾ? ਵਿਦਿਆ ਪੜ੍ਹਨੀ ਅਤੇ ਪੜ੍ਹਾਉਣੀ, ਵਿਦਿਆ ਲਿਖਣੀ ਅਤੇ ਲਿਖਾਉਣੀ, ਵਿਦਿਆ ਸਮਝਣੀ ਅਤੇ ਸਮਝਾਉਣੀ ਤੇ ਅੰਮ੍ਰਿਤ ਸੰਚਾਰ ਕਰਨਾ। ਬਹੁਤ ਵੱਡਾ ਯੋਗਦਾਨ ਇਸ ਸੰਪਰਦਾ ਨੇ ਬਖਸ਼ਿਸ਼ ਕੀਤਾ ਹੋਇਆ। ਗੁਰੂ ਗੋਬਿੰਦ ਸਿੰਘ ਦਾ ਸੁਨੇਹਾ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਖੰਡੇ ਦੀ ਧਾਰ ਵਿੱਚੋਂ ਨਿਕਲੀ ਪਹੁਲ ਨੂੰ ਪੀ ਕੇ ਜਨਮ ਸਫਲਾ ਕਰੋ। ਸੰਤ ਜੀ ਨੇ ਪ੍ਰਚਾਰ ਪ੍ਰਸਾਰ ਸ਼ੁਰੂ ਕੀਤਾ, ਵਿਚਾਰ ਸ਼ੁਰੂ ਕੀਤੀ, ਕਥਾ ਸ਼ੁਰੂ ਹੋਈਆਂ, ਕਿੰਨੇ ਕਿੰਨੇ ਵਿਦਿਆਰਥੀ ਪੈਦਾ ਕੀਤੇ, ਪਿਆਰ ਦਾ ਮੁਜੱਸਮਾ ਖਿੜ ਗਿਆ। ਫਿਰ ਵਿਦਵਾਨ ਕਹਿੰਦਾ ਏ, ਫੁੱਲ ਦੇ ਪਾਸ ਜੋ ਆਏ ਕੰਡੇ, ਉਹ ਮੇਰੇ ਮਨ ਭਾਏ ਕੰਡੇ। ਫੁੱਲ ਨੇ ਆਪ ਮਿਲਣ ਤੋਂ ਪਹਿਲਾਂ ਮੇਰੇ ਨਾਲ ਮਿਲਾਏ ਕੰਡੇ। ਹਮਦਰਦਾ ਫੁੱਲ ਉਸ ਨੂੰ ਮਿਲਿਆ ਜਿਸ ਨੇ ਯਾਰ। ਜਦੋਂ ਪ੍ਰਚਾਰ ਇੰਨਾ ਕੁ ਵੱਧ ਗਿਆ, ਅੰਮ੍ਰਿਤ ਸੰਚਾਰ ਦੀ ਲਹਿਰ ਵੱਧ ਗਈ, ਤੇ ਫਿਰ ਖੇਡ ਕੀ ਵਾਪਰੀ। ਕੁਝ ਐਸੇ ਲੋਕ ਅੱਜ ਵੀ ਨੇ, ਇਹ ਸਦਾ ਹੀ ਰਹਿਣੇ ਨੇ, ਜਿਵੇਂ ਫੁੱਲ ਦੇ ਨਾਲ ਕੰਡੇ ਕੁਦਰਤ ਦਾ ਵਿਧੀ ਵਿਧਾਨ ਹੈ। ਇਸੇ ਤਰ੍ਹਾਂ ਜਿੱਥੇ ਫੁੱਲ ਖਿੜਦਾ ਉੱਥੇ ਕੰਡੇ ਵੀ ਹੋਣੇ ਐ, ਜਿੱਥੇ ਰਾਤ ਪੈਂਦੀ ਹੈ ਉੱਥੇ ਦਿਨ ਵੀ ਹੈ, ਜਿੱਥੇ ਝੂਠ ਉੱਥੇ ਸੱਚ ਵੀ ਹੈ, ਜਿੱਥੇ ਗਰੀਬੀ ਉੱਥੇ ਅਮੀਰੀ ਹੈ, ਜੋੜਾ ਏ। ਮੈਨੂੰ ਕਿਸੇ ਸੱਜਣ ਨੇ ਬੜਾ ਸੋਹਣਾ ਸਵਾਲ ਕੀਤਾ ਆ 2-3 ਦਿਨ ਪਹਿਲਾਂ, ਕਹਿੰਦਾ ਭਾਈ ਸਾਹਿਬ ਇਹ ਪ੍ਰਚਾਰਕ ਜਿਹੜੇ ਨੇ, ਇਹ ਕਵੀਸ਼ਰ ਰਾਗੀ ਢਾਡੀ ਨੇ, ਇਹ ਜ਼ਿਆਦਾ ਮਸਾਲਾ ਨਹੀਂ ਲਾ ਲੈਂਦੇ? ਆਖੋ ਸਤਨਾਮ। ਮੈਂ ਕਿਹਾ ਤੈਨੂੰ ਕੀ ਲੱਗਾ? ਕਹਿੰਦਾ ਵੀ ਗੱਲ ਹੋਈ ਬੀਤੀ, 84 ਕਦੋਂ ਦੀ ਲੰਘੀ ਐ, ਤੁਸੀਂ ਵਾਰ-ਵਾਰ ਪ੍ਰਚਾਰ ਕਰ ਕਰਕੇ ਲੋਕਾਂ ਦੇ ਪੁੱਤਾਂ ਨੂੰ ਭੜਕਾਉਂਦੇ ਹੋ। ਦੇਖੋ ਅੱਜ ਵੀ ਸਾਡੇ 'ਚ ਹੈਗੇ ਨਾ ਇੱਕ ਵਿਚਾਰ ਰੱਖਣੀ। ਕਹਿੰਦਾ ਵੀ ਉਹ ਜਿਹੜਾ ਸਮਾਂ ਲੰਘ ਗਿਆ ਛੱਡੋ ਖਹਿੜਾ, ਦੁਬਾਰਾ ਫੇਰ ਉਹ ਨਫ਼ਰਤ ਪੈਦਾ ਕਰਨ ਦਾ ਕੁਝ। ਮੈਂ ਕਿਹਾ ਸੱਜਣਾ ਇੱਕ ਗੱਲ ਮੈਂ ਵੀ ਤੈਨੂੰ ਕਹਿੰਦਾ ਏ, ਕਹਿੰਦਾ ਉਹ ਕਿਹੜੀ? ਮੈਂ ਕਿਹਾ ਦੁਨੀਆ ਦੇ ਅੰਦਰ ਝਾਤੀ ਮਾਰ ਕੇ ਵੇਖ, ਇਹ ਤੇ ਸਮਾਂ ਹੀ ਗਿਣਤੀ ਦਾ 84 ਤੋਂ ਲੈ ਕੇ 2025, ਪਰ ਤੂੰ ਕਦੇ ਆਪਣੇ ਅੰਦਰ ਇਹ ਸਵਾਲ ਪੈਦਾ ਕੀਤਾ ਕਿ ਕਿਹੜੇ ਯੁੱਗਾਂ ਦੀਆਂ ਕਥਾ ਕਹਾਣੀਆਂ ਤੇ ਬਾਤਾਂ ਨੇ, ਪਰ ਕੁਝ ਧਰਮੀ ਲੋਕ ਅੱਜ ਵੀ ਉਹਨਾਂ ਚੀਜ਼ਾਂ ਨੂੰ ਆਪਣੇ ਹਿਰਦੇ 'ਚ ਰੱਖਦੇ। ਕਹਿੰਦਾ ਕਿਹੜੀਆਂ? ਮੈਂ ਕਿਹਾ ਨੰਬਰ 1 ਤੇ ਮੈਨੂੰ ਦੱਸ ਵੀ ਕ੍ਰਿਸ਼ਨ ਜੀ ਗਿਆਂ ਨੂੰ ਕਿੰਨਾ ਚਿਰ ਹੋ ਗਿਆ? ਕ੍ਰਿਸ਼ਨ ਭਗਵਾਨ ਦਵਾਪਰ ਦੇ ਐ, ਕਿੰਨੇ ਯੁੱਗ ਹੋ ਗਏ ਉਹਨਾਂ ਗਿਆਂ ਨੂੰ, ਤੇ ਅੱਜ ਵੀ ਕ੍ਰਿਸ਼ਨ ਨੂੰ ਪਿਆਰ ਕਰਨ ਵਾਲੇ ਜਦੋਂ ਕੰਸ ਦਾ ਦਿਨ ਆਉਂਦਾ ਮਾਰਨ ਦਾ, ਤੇ ਉਹ ਲੋਕ ਉਹ ਦਿਨ ਬੜੇ ਚਾਅ ਤੇ ਉਮਾਹ ਦੇ ਨਾਲ ਮਨਾਉਂਦੇ ਆ। ਪਾਪ ਤੇ ਪੁੰਨ ਦੀ, ਚੰਗਿਆਈ ਤੇ ਬੁਰਿਆਈ ਦੀ ਜੰਗ ਹੈ ਜੀ। ਮਹਾਰਾਜ ਦੀ ਬਾਣੀ ਵੀ ਕਹਿੰਦੀ ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ ਕਰਮੀ ਆਪੋ ਆਪਣੀ। ਮੈਂ ਕਿਹਾ ਪੁੱਛ ਉਹਨਾਂ ਜਾ ਕੇ ਪਿਆਰੇ ਹਿੰਦੂ ਵੀਰਾਂ ਨੂੰ, ਕਿੰਨੇ ਸਾਲ ਬੀਤ ਗਏ ਰਾਮ ਤੇ ਰਾਵਣ ਨੂੰ, ਪਰ ਜਦੋਂ ਹਰ ਸਾਲ ਦੁਸ਼ਹਿਰਾ ਆਉਂਦਾ ਕਿੰਨੀਆਂ ਸਦੀਆਂ ਬੀਤ ਗਈਆਂ, ਉਹ ਫੇਰ ਵੀ ਰਾਵਣ ਦਾ ਪੁਤਲਾ ਗੱਡ ਕੇ ਉਹਨੂੰ ਪਟਾਕੇ ਬੰਨ੍ਹ ਕੇ ਵਾਹੀਆਂ, ਲੱਖਾਂ ਦਾ ਵਾਤਾਵਰਨ ਪ੍ਰਦੂਸ਼ਣ ਹੁੰਦਾ ਏ, ਪਰ ਕਿਸੇ ਨੂੰ ਦਿਸਦਾ ਨਹੀਂ। ਆਖੋ waheguru. ਉੱਥੇ ਨਸ਼ੇ ਕੀਤੇ ਜਾਂਦੇ ਨੇ, ਸਿਰਫ ਸਮਝਾਉਣ ਲਈ ਪਿਆਰਿਓ, ਪੱਖ ਰੱਖਣਾ ਹਰ ਇੱਕ ਨੂੰ ਮਹਾਰਾਜ ਨੇ ਦਿੱਤਾ ਫਰਜ਼ ਵੀ ਸਵਾਲ ਦਾ ਜਵਾਬ ਵੀ ਦਿਓ। ਜਿੱਦਾਂ ਅੱਜ ਕਈ ਕਰ ਦਿੰਦੇ, ਕਹਿੰਦੇ ਜੀ ਉਹ ਗੱਲਾਂ ਹੋਈਆਂ ਬੀਤੀਆਂ ਛੱਡੋ, ਹੁਣ ਸਮੇਂ ਬਦਲ ਗਿਆ। ਮੈਂ ਕਿਹਾ ਵੀ ਭਾਈ ਇਹ ਤੇ ਸਾਡਾ, ਅਸੀਂ ਤੇ ਕੋਈ ਪਟਾਕੇ ਤੇ ਨਹੀਂ ਚਲਾਉਂਦੇ, ਅਸੀਂ ਕੋਈ ਦੀਵਾਲੀ ਤੇ ਨਹੀਂ ਮਨਾਉਂਦੇ, ਕੋਈ ਮਠਿਆਈ ਤੇ ਨਹੀਂ ਵਰਤਾਉਂਦੇ, ਕੋਈ ਭੰਗੜੇ ਤੇ ਨਹੀਂ ਪਾਉਂਦੇ, ਵੀ ਜਦੋਂ ਇੰਦਰਾ ਦਾ ਦਿਨ ਆਉਂਦਾ ਅਸੀਂ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਦੇ ਹਾਂ, ਤੇ ਲਾਗੇ ਕੀਰਤਨ ਕਥਾ ਹੁੰਦੀ ਤੇ ਕੜਾਹ ਪ੍ਰਸ਼ਾਦ ਤੇ ਠੰਡੇ ਜਲ ਦੀ ਛਬੀਲ ਲਾ ਕੇ ਅਸੀਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ। ਸੁਰਤੀ ਵੇਖੋ ਲੋਕਾਂ ਦੀ, ਸਿੱਖਾਂ ਦੇ ਘਰ ਜੰਮ ਕੇ ਉਹ ਮਲੇਛਾਂ ਵਾਲੀਆਂ ਬਾਤਾਂ ਪਾਉਂਦੇ ਨੇ। ਫਿਰ ਚੁੱਪ ਹੋ ਗਿਆ। ਮੈਂ ਕਿਹਾ ਦੱਸ ਭਾਈ, ਜੇ ਕ੍ਰਿਸ਼ਨ ਨੂੰ ਯਾਦ ਕਰਨਾ ਤੇ ਕੰਸ ਨੂੰ ਨਕਾਰਨਾ ਅਜੇ ਵੀ ਚੱਲਦਾ ਏ, ਕਿੰਨਾ ਸਮਾਂ ਹੋ ਗਿਆ ਰਾਮ ਦੀ ਅੱਜ ਵੀ ਲੋਕੀ ਜੈ ਜੈਕਾਰ ਰਾਮ ਲੀਲਾ ਕਰਕੇ ਤੇ ਰਾਵਣ ਨੂੰ ਸਾੜਿਆ ਜਾਂਦਾ ਹਰ ਸਾਲ। ਕਸੂਰ ਕੀ ਸੀ ਇੱਕ ਔਰਤ ਦਾ? ਦੋਸ਼ ਕੀ ਲੱਗਾ ਸੀ ਇੱਕ ਔਰਤ ਨੂੰ? ਔਰ ਜੇ ਸਚਾਈ ਵੇਖੀ ਜਾਵੇ ਤੇ ਜਦੋਂ ਆਪਾਂ ਕਿਸੇ ਦਾ ਨੱਕ ਵੱਢਾਂਗੇ ਤੇ ਫਿਰ ਅਗਲਾ ਸੁੱਤਾ ਥੋੜਾ ਰਵੇਗਾ। ਵਿਦਵਾਨ ਕਹਿੰਦੇ ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ ਹੈ। ਉਦੋਂ ਜੰਮਦਾ ਫੇਰ ਕੋਈ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ ਹੈ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ ਹੈ। ਜ਼ੁਲਮ ਕਰਨਾ ਵੀ ਹੁੰਦਾ ਹੈ ਪਾਪ ਜੇਕਰ, ਤੇ ਜ਼ੁਲਮ ਸਹਿਣਾ ਵੀ ਮਹਾ ਪਾਪ ਹੁੰਦਾ ਹੈ।
ਇਹ ਸਾਡੇ ਹਿਰਦੇ ਚੋਂ ਆਵਾਜ਼ ਆਈ, ਚੁੱਪ ਹੋ ਗਿਆ ਉਹ। ਮੈਂ ਕਿਹਾ ਬੋਲ ਭਾਈ, ਹੁਣ ਦੱਸ ਮੈਨੂੰ। ਸਾਡੀ ਡਿਊਟੀ ਲਾਈ ਮਹਾਰਾਜ ਨੇ, ਸਾਡੀ ਕੌਮ, ਸਾਡੇ ਹੀਰਿਆਂ ਵਰਗੇ ਪੁੱਤ ਬੈਠੇ, ਤੁਸੀਂ ਸੁਣਦੇ ਹੋ ਕਥਾ। ਸੱਚ ਪੁੱਛੋ, ਪੋਥੀ ਪੜ੍ਹਨ ਵਾਲੇ, ਅੰਮ੍ਰਿਤ ਬਾਟਾ ਤਿਆਰ ਕਰਨ ਵਾਲੇ ਹੱਥਾਂ 'ਚ ਸਟੇਨ ਗੰਨਾਂ ਕਿਉਂ ਆਈਆਂ? ਧਿਆਨ ਦੇਣਾ। ਜਦੋਂ ਸੰਤਾਂ ਨੇ ਅੰਮ੍ਰਿਤ ਸੰਚਾਰ ਕਰਾਏ, ਵਹੀਰਾਂ ਕੱਢੀਆਂ, ਗੁਰੂ ਕੇ ਸਿੱਖਾਂ ਨੇ ਪ੍ਰਚਾਰ ਵਧਾਇਆ, ਕੁਝ ਸ਼ਰਾਰਤ ਕੀਤੀ। ਸ਼ਰਾਰਤ ਕੀ ਹੋਈ? ਇੱਕ ਅਖਬਾਰ ਦਾ ਐਡੀਟਰ ਲਾਲਾ ਜਗਤ ਨਰੈਣ ਵਰਗੇ ਜਿਹੜੇ ਕਠਪੁਤਲੀ ਬਣ ਕੇ ਤੇ ਬਿਆਨ ਕੀ ਦੇਣ ਲੱਗੇ ਵੱਡਾ ਸਾਰਾ, ਕਹਿੰਦੇ ਵੀ ਇਹ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛਕਾਇਆ, ਇਹ ਸਾਡੇ ਵਾਸਤੇ ਛਕਾਇਆ ਸੀ ਸਿੱਖਾਂ ਨੂੰ ਵੀ ਤੁਸੀਂ ਸ਼ਸਤਰ ਰੱਖੋ, ਤਿਆਰ ਬਰ ਤਿਆਰ ਹੋ, ਤੇ ਹਿੰਦੁਸਤਾਨ ਤੇ ਕੋਈ ਵੀ ਜਦੋਂ ਮੁਗਲ ਚੜ੍ਹ ਕੇ ਆਉਂਦਾ ਏ ਤੇ ਉਹਨੂੰ ਖਤਮ ਕਰਨ ਵਾਸਤੇ। ਗੱਜ ਕੇ ਆਖੋ ਸਤਨਾਮ। ਅੱਜ ਵੀ ਇੱਕ ਬਹਿਰੂਪੀਆ ਬਾਣੇ ਦੇ ਵਿੱਚ ਨਾ ਇੰਟਰਵਿਊ ਕਰਦਾ ਹੁੰਦਾ, ਉਹਨੇ ਫੇਰ ਇਹ ਸ਼ਬਦ ਦੁਹਰਾਇਆ, ਕਦੇ ਨੋਟ ਕਰਿਓ। ਇੱਕ ਦਿਨ ਮੈਂ ਸੁਣਦਾ ਸੀ, ਕਹਿੰਦਾ ਸੱਚੀ ਮੱਥੇ ਤੇ ਤਿਲਕ ਲਾਇਆ, ਕਹਿੰਦਾ ਵੀ ਤੁਸੀਂ ਬਾਣਾ ਪਾ ਕੇ ਕਿਸੇ ਦੇ ਪੈਰੀਂ ਪੈਂਦੇ, ਗੁਲਾਮੀ ਕਰਦੇ ਆ। ਉਹਦੇ ਮੁਖ ਚੋਂ ਵੀ ਇਹ ਸ਼ਬਦ ਨਿਕਲੇ ਸੀ। ਅੱਜ ਫੇਰ ਦੁਬਾਰਾ ਇਤਿਹਾਸ ਵੇਖ ਲਓ। ਕਹਿੰਦਾ ਹਾਂ, ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਚੋਲੇ, ਤੇਗਾਂ, ਸ੍ਰੀ ਸਾਹਿਬਾਂ, ਇਹ ਤਲਵਾਰਾਂ, ਇਹ ਬੰਦੂਕਾਂ ਫੜਾਈਆਂ ਤਾਂ ਵਾ ਵੀ ਹਿੰਦੁਸਤਾਨ ਦੇ ਵਿੱਚ ਜਦੋਂ ਵੀ ਕੋਈ ਹਮਲਾ ਕਰਦਾ ਏ ਹਿੰਦੁਸਤਾਨ ਦੀ ਪੱਤ ਦੇ ਉੱਤੇ, ਤੇ ਤੁਹਾਨੂੰ ਬਾਡੀਗਾਰਡ ਰੱਖਿਆ। ਆਖੋ ਸਤਨਾਮ। ਉਸ ਬੰਦੇ ਨੇ ਲੇਖ ਛਾਪਿਆ, ਲੇਖ ਦੇ ਵਿੱਚ ਲਿਖਿਆ, ਕਹਿੰਦਾ ਹੁਣ ਆਜ਼ਾਦ ਹੋ ਗਿਆ ਦੇਸ਼, ਹੁਣ ਕੋਈ ਸਾਨੂੰ ਖਤਰਾ ਨਹੀਂ ਤੇ ਅੰਮ੍ਰਿਤ ਸੰਚਾਰ ਬੰਦ ਕਰ ਦਿੱਤਾ ਜਾਵੇ। ਇਹ ਵੀ ਸ਼ਬਦ ਗਾਏ ਗਏ, ਕੰਘਾ ਕਛ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਵੀ ਜਾਂ ਤੇ ਇਹ ਪਾਕਿਸਤਾਨ ਚੱਲ ਜਾਓ ਤੁਸੀਂ, ਇੱਥੇ ਨਹੀਂ ਇਹ ਚੱਲਣ ਦੇਣਾ ਤੁਹਾਡਾ ਪਖੰਡ ਵੀ ਤੁਸੀਂ ਕਥਾ ਕਰੋ ਤੇ ਅੰਮ੍ਰਿਤ ਸੰਚਾਰ ਕਰੋ ਤੇ ਗਾਤਰੇ ਪਵਾਓ, ਤੇਗਾਂ ਰੱਖੋ, ਸ਼ਸਤਰ ਰੱਖੋ। ਉਸ ਬੰਦੇ ਨੇ ਬਿਆਨ ਲਾਏ, ਸੰਤਾਂ ਨੇ ਪਿਆਰ ਨਾਲ ਸਮਝਾਇਆ ਕਿ ਭਾਈ ਇਹ ਬਿਆਨ ਤੇਰੇ ਵਾਸਤੇ ਸੋਭਦੇ ਨਹੀਂ। ਖਾਲਸਾ ਕਾਲ ਪੁਰਖ ਕੀ ਫੌਜ, ਵਹਿ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਇਹ ਕਿਸੇ ਦਾ ਨੌਕਰ ਨਹੀਂ ਖਾਲਸਾ, ਇਹ ਕਿਸੇ ਦਾ ਬਾਡੀਗਾਰਡ ਨਹੀਂ, ਖਾਲਸਾ ਖੁਦ ਖੁਦਾ ਏ, ਆਪਣੀ ਮਰਜ਼ੀ ਦਾ ਮਾਲਕ ਹੈ। ਠੀਕ ਹੈ, ਇਹ ਨਿਵ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਦਿਖਾਉਂਦਾ ਏ। ਪਰ ਜਿਹੜੇ ਤੂੰ ਸ਼ਬਦ ਕਹਿੰਦਾ ਨਾ ਵੀ ਇਹ ਸਿਰਫ ਨੌਕਰੀ ਲਈ ਤਿਆਰ ਕੀਤੇ ਸੀ ਵੀ ਮੰਦਰ ਨਾ ਢਹਿਣ, ਸਾਡੀ ਗੀਤਾ ਬਾਈਬਲ ਇਹਨਾਂ ਦੇ ਜਿਹੜੇ ਕੋਈ ਨੁਕਸਾਨ ਨਾ ਕਰੇ, ਕੋਈ ਲੁੱਟ ਖੋਹ ਨਾ ਕਰੇ, ਤੇ ਹੁਣ ਆਜ਼ਾਦ ਹੋ ਗਈ, ਹੁਣ ਇਹਦੀ ਲੋੜ ਨਹੀਂ ਕੋਈ, ਇਹ ਪਖੰਡ ਬੰਦ ਕਰ ਦੇਣਾ ਚਾਹੀਦਾ ਏ, ਇਹਨਾਂ ਤੋਂ ਸ਼ਸਤਰ ਲੈ ਲੈਣੇ ਚਾਹੀਦੇ ਜਾਂ ਫਿਰ ਪਾਕਿਸਤਾਨ ਭੇਜ ਦਿਓ। ਇਹ ਸ਼ਬਦ, ਇਹ ਪੋਸਟਰ ਵੀ ਲਾਏ ਗਏ ਸ੍ਰੀ ਅੰਮ੍ਰਿਤਸਰ ਸਾਹਿਬ ਕੇ, ਬੀੜਾ ਸਿਗਰਟ ਪੀਏਂਗੇ ਬੜੀ ਮੌਜ ਸੇ ਜੀਏਂਗੇ।
ਤੇ ਕੰਘੇ ਨੂੰ ਤੇ ਕੜੇ ਕਸ਼ਹਿਰੇ ਕਿਰਪਾਨ ਨੂੰ ਪਾਕਿਸਤਾਨ ਭੇਜਣਾ ਏ। ਇਹਨਾਂ ਚੀਜ਼ਾਂ ਤੋਂ ਇਹ ਬਾਜ ਨਹੀਂ ਆਇਆ। ਕੁਝ ਹੋਰ ਕੁਝ ਬਿਆਨ ਇਹਨੇ ਦਿੱਤੇ ਤੇ ਫਿਰ ਸੰਤਾਂ ਨੇ ਸਮਝਾਉਣ ਦੇ ਬਾਵਜੂਦ ਵੀ, ਕਿਉਂਕਿ ਸੰਗਤ ਜੀ ਇਹ ਸਭ ਕੁਝ ਸਰਕਾਰ ਦਾ ਹੁੰਦਾ, ਅੱਜ ਵੀ ਹੈ, ਉਹ ਤੁਹਾਨੂੰ ਥੋੜਾ ਬਹੁਤ ਆਰੇ ਲਾਈ ਰੱਖਦੇ ਆ ਵੀ ਜਿਵੇਂ ਘਰ ਦੇ ਵਿੱਚ ਆਮ ਵੇਖੋ ਕਲੇਸ਼ ਪੈ ਜੇ, ਕਈ ਵਾਰੀ ਬੰਦਾ ਦੋ ਚੌ ਮਰਲਿਆਂ ਪਿੱਛੇ ਲੜਾਈ ਪਾ ਲੇ ਨਾ ਸਕੇ ਭਰਾ ਘਰ ਦੇ ਵਿੱਚ, ਤੇ ਕਈ ਵਾਰੀ ਸਾਰਾ ਘਰ ਹੀ ਬਰਬਾਦ ਹੋ ਜਾਂਦਾ। ਆਖੋ ਸਤਨਾਮ ਸ੍ਰੀ। ਇਹ ਗੱਲਾਂ ਡੂੰਘੀਆਂ ਨੇ, ਤੁਹਾਡੇ 'ਚ ਬੁੱਧੀਜੀਵੀ ਸਮਝ ਲੈਣਗੇ ਮੇਰਾ ਇਸ਼ਾਰਾ। ਇਹ ਸਾਰਾ ਕੁਝ ਉਹ ਕਰਾਉਂਦੇ ਆ ਤੇ ਕਰਾਉਂਦੇ ਕਿਉਂ? ਵੀ ਇਹ ਉੱਥੇ ਕੀ ਉਲਝੇ ਰਹਿਣ, ਆਪਣੇ ਵਿੱਚ ਹੀ ਉਲਝੇ ਰਹਿਣ, ਤਾਂ ਕਿ ਕੋਈ ਮੰਗਣਾ ਮੰਗਣ ਇਕੱਠੇ ਨਾ ਹੋ ਸਕਣ। ਅੱਜ ਫੇਰ ਆਪਾਂ ਉੱਥੇ ਖੜੋਤੇ ਆ। ਉਹ ਕੋਈ ਨਾ ਕੋਈ ਦੋ ਚੌ ਮਹੀਨਿਆਂ 'ਚ ਸੁੱਟ ਦਿੰਦੇ ਆ ਖੇਡ। ਉਹ ਆਪਣੇ ਵੇਖੋ ਕੌਮੀ ਤਖਤਾਂ ਦੇ ਉੱਤੇ ਅੱਜ ਵੀ ਉਹ ਚੀਜ਼ਾਂ ਵਰਤਣ ਦਈਆਂ, ਸਾਰਿਆਂ ਦਾ ਧਿਆਨ ਖਿੱਚਿਆ ਪਿਆ। ਆਖੋ ਸਤਨਾਮ। ਵੀ ਲੜਨਗੇ ਸਿੱਖ ਕਿ ਨਹੀਂ ਲੜਨਗੇ, ਅੱਜ ਬੋਲਣ ਦਿੱਤਾ ਜਾਊਗਾ ਕਿ ਸਾਰਿਆਂ ਦੇ ਇਦਾਂ ਹੀ ਹੈ ਨਾ। ਉਦੋਂ ਵੀ ਇਦਾਂ ਹੀ ਸੀ, ਨਿੱਕੀ ਮੋਟੀ ਸ਼ਰਾਰਤ ਕਰਕੇ ਵੀ ਜਿਵੇਂ 20-20 ਕਿੱਲਿਆਂ ਦੇ ਮਾਲਕ ਥੋੜੇ ਜਿਹੇ ਦੋ ਚੌ ਮਰਲਿਆਂ ਤੋਂ ਕਲੇਸ਼ ਵੱਧ ਜਾਂਦਾ ਏ, ਪਰਿਵਾਰਾਂ ਦੇ ਪਰਿਵਾਰ ਖਪਦੇ, ਸਿੱਖਾਂ ਨਾਲ ਇਦਾਂ ਕੀਤਾ ਜਾ ਰਿਹਾ। ਕਦੇ ਗੁਰੂ ਸਾਹਿਬ ਦੇ ਪ੍ਰਤੀ ਸ਼ਬਦ ਬੋਲਦੇ ਨੇ, ਕਦੇ ਖਾਲਿਸਤਾਨ ਤੇ ਕਦੇ ਅੰਮ੍ਰਿਤ ਦੇ ਵਿਰੁੱਧ। ਇਸ ਬੰਦੇ ਨੇ ਰੱਜ ਕੇ ਨਿੰਦਿਆ ਕੀਤੀ। ਨਾ ਡੱਕਣ ਤੇ ਵੀ ਫਿਰ ਸੰਤਾਂ ਨੇ ਆਖਿਆ, ਕੋਈ ਉੱਠੂਗਾ ਮਰਦ, ਕੋਈ ਉੱਠੂਗਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਜਿਹਦੇ ਅੰਮ੍ਰਿਤ ਨੂੰ ਤੂੰ ਰੋਕਦਾ ਏ। ਉਹ ਯਾਦ ਕਰੀਂ ਕਿਤੇ ਔਰੰਗਜ਼ੇਬ ਵਰਗੇ, ਬਾਬਰ ਵਰਗੇ, ਸ਼ਾਹ ਜਹਾਨ ਕਹਿੰਦਾ ਮੈਂ ਜਹਾਨ ਦਾ ਸ਼ਾਹ ਏ, ਉਹਨਾਂ ਬੰਦਿਆਂ ਨੂੰ ਵੀ ਭੀਖ ਮੰਗਣੀ ਪਈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੰਡੇ ਬਾਟੇ ਦਾ ਅੰਮ੍ਰਿਤ ਹੈ। ਤੂੰ ਅੰਮ੍ਰਿਤ ਬੰਦ ਕਰਾਉਣ ਦੀ ਗੱਲ ਕਰਦਾ, ਜਿਹੜੇ ਅੰਮ੍ਰਿਤ ਦੀ ਘੁੱਟ ਛਕ ਲੈਂਦੇ ਉਹਨਾਂ ਦੇ ਸੀਸ ਵੀ ਧੜ ਤੋਂ ਲਹਿੰਦੇ, ਉਹ ਤਾਂ ਵੀ ਨਹੀਂ ਰੁਕਦੇ। ਆਖੋ ਸਤਨਾਮ। ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੇ ਕਹਿ ਦਿਓ ਸਤਨਾਮ। ਫਿਰ ਕੀ ਖੇਡ ਵਾਪਰੀ, ਕਿਸੇ ਮਰਦ ਦੀ ਅਣਖ ਜਾਗੀ ਤੇ ਇਹਨੂੰ ਲੁਧਿਆਣੇ ਦੇ ਬਾਈਪਾਸ 'ਚ ਗੱਡੀ ਚੜਾਤਾ। ਪਹਿਲਾਂ ਕਿੰਨੀ ਵਾਰੀ ਸੂਚਿਤ ਕੀਤਾ, ਕਿਸੇ ਨੇ ਗੌਰ ਨਹੀਂ ਕੀਤਾ। ਅੱਜ ਵੀ ਕਿੰਨੇ ਬੰਦੇ ਸਿੱਖੀ ਤੇ ਬਾਣੇ ਤੇ ਗੁਰੂ ਤੇ ਬੋਲਣ ਦੇ ਆ, ਇਹ ਪਿੱਛੋਂ ਉਹਨਾਂ ਨੂੰ ਸ਼ਹਿ ਦਿੱਤੀ ਵੀ ਤੁਸੀਂ ਰੱਜ ਕੇ ਨਿੰਦਿਆ ਕਰੋ, ਤੁਹਾਡੇ ਮਗਰ ਅਸੀਂ। ਬਾਣਿਆਂ ਦੇ ਵਿੱਚ ਆਪਣੇ ਬੰਦੇ ਬਿਠਾਏ ਆ। ਫਿਰ ਜਦੋਂ ਗੱਡੀ ਚੜ ਗਿਆ, ਫਿਰ ਗੌਰਮੈਂਟ ਦਾ ਅਰਥ ਸਮਝਿਓ, ਗੌਰਮੈਂਟ ਜੇ ਗੌਰ ਕਰਨ ਤੇ ਆਵੇ ਤੇ 1 ਮਿੰਟ ਚ ਕਰਦੀ ਆਖੋ ਸਤਨਾਮ, ਉਹਨੂੰ ਕਹਿੰਦੇ ਗੌਰਮੈਂਟ। ਫਿਰ ਇਹਨਾਂ ਗੌਰ ਵੀ ਕਰ ਲਿਆ। ਫਿਰ ਯੋਧਿਆਂ ਨੂੰ ਚੁੱਕਣਾ ਸ਼ੁਰੂ ਕੀਤਾ। ਹੋਰ ਇਹ ਮੈਂ ਬਚਨ ਕੀਤਾ ਵੀ ਪੋਥੀ ਵਾਲੇ ਹੱਥਾਂ 'ਚ 47। ਇੱਕ ਘਟਨਾ ਵਾਪਰੀ ਮੋਗੇ ਦੇ ਨੇੜੇ ਨਗਰ ਚੋਂ, ਇੱਕ ਬਜ਼ੁਰਗ ਖੇਤਾਂ 'ਚ ਕੰਮ ਕਰਦਾ, ਉਹਨੂੰ ਚੁੱਕ ਲਿਆ ਪੁਲਿਸ ਨੇ।
ਥੋੜੇ 2 ਘੰਟਿਆਂ ਬਾਅਦ ਉਹਦੇ ਪੁੱਤਰ ਨੂੰ ਚੁੱਕ ਲਿਆ ਗਿਆ। ਉਹਨਾਂ ਨੂੰ ਪੁੱਠਾ ਟੰਗ ਕੇ ਰੂਹ ਕੰਬਦੀ। ਸੰਗਤ ਜੀ, ਅੱਜ ਆਪਾਂ ਸੁਣਾ ਰਹੇ ਹਾਂ, ਨਵੀਂ ਪੀੜ੍ਹੀ ਨੂੰ ਨਹੀਂ ਪਤਾ। ਇਹ ਜਿਨ੍ਹਾਂ ਦੇ ਤੁਹਾਡੇ 'ਚ ਕਈ ਮਿਲਦੇ ਜਿਨ੍ਹਾਂ ਦੇ ਤਨ ਤੇ ਵਾਪਰੀਆਂ ਨਾ, ਕਈ ਸਾਨੂੰ ਵੀ ਕਹਿੰਦੇ ਪੁੱਤ ਤੁਸੀਂ ਸੁਣਾਉਂਦੇ ਜੇ ਤੇ ਸਾਡੇ ਨਾਲ ਹੋਈਆਂ ਏ। ਆਖੋ ਸਤਨਾਮ। ਆਪਣਾ ਚੋਲਾ ਲਾਹ ਕੇ ਦਿਖਾਉਂਦੇ, ਸਾਰਾ ਸਰੀਰ ਕਈਆਂ ਦਾ ਪਾਟਾ ਪਿਆ। ਘਰਾਂ ਦੇ ਘਰ ਉਹ ਨੀਵੀਂ ਪਾ ਕੇ ਬਾਣੀ ਪੜ੍ਹਦੇ, ਇਹ ਤੇ ਕਹਿੰਦੇ ਜਿਸ ਘਰ ਲੱਗੀ ਉਹਨੂੰ ਸੇਕ ਦਾ ਪਤਾ ਹੀ। ਇਹ ਬੜਾ ਦਰਦ ਹੰਢਾਇਆ, ਆਪਾਂ ਉਹਨਾਂ ਨੂੰ ਪ੍ਰਣਾਮ ਕਰ ਰਹੇ। ਦੋਵਾਂ ਪਿਓ ਪੁੱਤਾਂ ਨੂੰ ਪੁੱਠਾ ਟੰਗ ਦਿੱਤਾ ਗਿਆ, ਬੜਾ ਤਸ਼ੱਦਦ ਕੀਤਾ ਗਿਆ। ਥਾਣੇਦਾਰ ਕਹਿੰਦਾ ਤੁਸੀਂ ਮੰਨੋ ਕਿ ਲਾਲਾ ਜਗਤ ਨਰਾਇਣ ਨੂੰ ਅਸੀਂ ਮਾਰਿਆ ਤੇ ਮਰਵਾਇਆ ਸੰਤ ਜਰਨੈਲ ਸਿੰਘ ਨੇ। ਉਹ ਕਹਿੰਦੇ ਨਹੀਂ ਭਾਈ, ਅਸੀਂ ਕਿਵੇਂ ਮੰਨ ਜਾਈਏ, ਅਸੀਂ ਜਦੋਂ ਮਾਰਿਆ ਹੀ ਨਹੀਂ ਕੀਤਾ, ਕਿਹੜਾ ਸੇਵਾ ਲੈ ਗਿਆ? ਜਦੋਂ ਨਿੰਦਿਆ ਕਰਦਾ ਸੀ, ਗੁਰ ਕੀ ਨਿੰਦਾ ਸੁਣੈ ਨਾ ਕਾਣ। ਅੱਜ ਵੀ ਅਣਖੀ ਜਿਹੜਾ ਗੁਰੂ ਕਾ ਸਿੱਖ ਹੈ, ਉਹ ਆਪਣੇ ਗੁਰੂ ਦੀ ਨਿੰਦਿਆ ਨਹੀਂ ਸੁਣਦਾ ਜੀ। ਆ ਕਈਆਂ ਨੇ ਕੀਤੀ ਸੀ ਤੇ ਫਿਰ ਹੱਲੇ ਦੇ ਨਾਲ ਹੀ ਟਿਕਟ ਲੈਤੀ ਉਹਨਾਂ ਨੂੰ। ਆਖੋ ਸਤਨਾਮ ਸ੍ਰੀ। ਕਹਿਣ ਦੇ ਭਾਵ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰ 'ਚ ਅੱਜ ਵੀ ਮਹਾਰਾਜ ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤ ਰਹੀ ਹੈ। ਇਹ ਕੌਮ ਰਹਿੰਦੀ ਦੁਨੀਆ ਤੱਕ ਰਹਿਣੀ ਹੈ, ਸ਼ਹੀਦਾਂ ਨੇ ਨੀਂਹ ਰੱਖੀ ਹੈ। ਵਿਦਵਾਨ ਕਹਿੰਦਾ ਏ, ਕਹਿੰਦਾ ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਜਦੋਂ ਸਾਡੀ ਕੋਈ ਇੱਜ਼ਤ ਨੂੰ ਹੱਥ ਪਾਉਂਦਾ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਅੱਜ ਵੀ ਖੜੋਤੇ, ਕਿਤੇ ਗਏ ਥੋੜ੍ਹਾ ਏ। ਕਦੇ ਅੱਜ ਵੀ ਨਿੱਕਾ ਮਾਰਿਓ ਸਾਨੂੰ ਥਾਪੜਾ ਗੁਰੂ ਗੋਬਿੰਦ ਸਿੰਘ ਦਾ। ਨੌਜਵਾਨੋ ਦਾੜ੍ਹੀ ਰੱਖੋ, ਕੇਸ ਰੱਖ ਲਓ, ਮਿੰਨਤ ਵਾਲੀ ਗੱਲ ਜੇ। ਭੈਣੋ ਤੁਸੀਂ ਵੀ ਦਸਤਾਰ ਬੰਨਿਆ ਕਰੋ, ਦੁਪੱਟਾ ਛੱਡ ਦਿਓ, ਰੋਮਾਂ ਦੀ ਬੇਅਦਬੀ ਤਰਲਾ ਜੇ, ਨਹੀਂ ਤੇ ਫਿਰ ਇਧਰੋਂ ਸੁਣ ਕੇ ਇਧਰ ਕੱਢ ਦਿਓ। ਸਾਨੂੰ ਥਾਪੜਾ ਗੁਰੂ ਗੋਬਿੰਦ ਸਿੰਘ ਦਾ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸ਼ੀਸ਼ ਗੰਜ ਤੇ ਗੜੀ ਚਮਕੌਰ ਦੋਵੇਂ, ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲੈ ਕੰਧ ਸਰਹੰਦ ਕੋਲੋਂ, ਤੇ ਲਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਇਹਨਾਂ ਦੋਵਾਂ ਨੂੰ ਟੰਗਿਆ, ਤਸ਼ੱਦਦ ਕੀਤਾ, ਧੱਕੇ ਦੇ ਨਾਲ ਮਨਾਇਆ ਗਿਆ ਵੀ ਤੁਸੀਂ ਮੰਨੋ। ਦੋਵਾਂ ਨੇ ਆਖਿਆ ਨਹੀਂ ਭਾਈ, ਝੂਠ ਨਹੀਂ ਬੋਲਣਾ, nitnem ਕਰਦੇ ਹਾਂ, ਸੰਤਾਂ ਕੋ ਜਾਂਦੇ ਹਾਂ, ਸੰਥਿਆ ਵੀ ਲਈ ਆ, ਅਰਥ ਵੀ ਪੜ੍ਹੇ ਨੇ, ਪਰ ਇਹ ਗੁਨਾਹ ਜਿਹੜਾ ਹੈ ਸਾਡੇ ਸਿਰ ਤੁਸੀਂ ਮੜਨ ਦਏ ਹੋ, ਅਸੀਂ ਨਹੀਂ ਕੀਤਾ। ਫਿਰ ਇੱਥੋਂ ਤੱਕ ਧਿਆਨ ਦੇਣਾ, ਪੋਥੀ ਵਾਲੇ ਹੱਥਾਂ 'ਚ ਸਟੇਨ ਗੰਨਾਂ ਕਿਉਂ ਆਈਆਂ?
ਕੋਈ ਵੀਰ ਹਿੰਦੂ ਸੁਣ ਰਿਹਾ ਹੋਊ, ਕੋਈ ਮੁਸਲਮਾਨ ਈਸਾਈ ਸੁਣ ਰਿਹਾ ਹੋਊ, ਧਿਆਨ ਨਾਲ ਸੁਣ ਲਿਓ। ਤੁਹਾਡੇ ਨਾਲ ਵੀ ਕੋਈ ਇਦਾਂ ਕਰੇ ਤੇ ਫਿਰ ਕਿਹੜਾ ਕਵੇਗਾ ਜੀ ਜਾਣ ਕੇ ਭੜਕਾਉਂਦੇ ਸੀ, ਜਵਾਨੀ ਨੂੰ ਤਬਾਹ ਕੀਤਾ। ਅੱਜ ਵੀ ਕਈ ਬੰਦੇ ਏਡੇ ਨਾਸਤਿਕ ਹੈ, ਸਟੇਜਾਂ ਤੇ ਲੜਾਈ ਹੋ ਜਾਂਦੀ ਜੇ ਤੁਸੀਂ ਉਹਨਾਂ ਨੂੰ ਜੀ ਪੁੱਤ ਮਰਵਾਤੇ ਜੀ, ਮੁੰਡੇ ਮਰਵਾਤੇ। ਹੁਣ ਧਿਆਨ ਦੇਣਾ, ਤੁਹਾਡੀ ਰੂਹ ਕੰਬੇ ਮੇਰੀ ਤੇ ਕੰਬਦੀ ਹੈ। ਦੋਵਾਂ ਪਿਓ ਪੁੱਤਾਂ ਨੂੰ ਨੰਗੇ ਕਰਕੇ ਪੁੱਠੇ ਟੰਗਿਆ, ਅੱਤ ਦਾ ਤਸ਼ੱਦਦ ਕੀਤਾ ਗਿਆ। ਫਿਰ ਉਹਨਾਂ ਦੀ ਸਕੀ ਭੈਣ ਜਵਾਨ ਘਰੋਂ ਚੁੱਕ ਕੇ ਲਿਆ ਕੇ, ਬੋਲੋ ਸਤਨਾਮ। ਮਹਿਸੂਸ ਕਰਿਓ ਆਪਣੇ ਨਾਲ ਇਦਾਂ ਹੋਵੇ ਤੇ ਫਿਰ ਲਹੂ ਅੰਦਰੋਂ ਖੌਲਦਾ ਜਿਹੜਾ ਅਣਖੀ ਹੈ, ਤੇ ਜਿਹੜਾ ਹੀਜੜਾ ਵਾ ਨਮਰਦ ਮੁਰਦਾ ਏ ਉਹਨੂੰ ਕੀ ਹੋਣਾ, ਉਹ ਤੇ ਆਪਦੇ ਆਪੇ ਜਿਸਮ ਦਿਖਾਈ ਜਾਂਦੇ ਆ, ਇੱਜ਼ਤਾਂ ਬਰਬਾਦ ਕਰਾਈ ਜਾਂਦੇ, ਤੋਂ ਹੱਸਦੇ ਆ। ਕਹਿਣ ਲੱਗੇ ਬੇਟੀ ਜਵਾਨ ਲਿਆ ਕੇ ਥਾਣੇ ਵਿੱਚ ਨਿਰਵਸਤਰ ਕੀਤੀ ਗਈ। ਨਿਰਵਸਤਰ ਕਰਕੇ ਤੇ ਪਿਓ ਤੇ ਪੁੱਤਰ ਨੂੰ ਕਹਿੰਦੇ ਅੱਖਾਂ ਤਾਂਹ ਚੁੱਕ ਕੇ ਵੇਖੋ, ਦੋਵਾਂ ਨੇ ਅੱਖਾਂ ਬੰਦ ਕਰ ਲਈਆਂ। ਬਿਜਲੀ ਦਾ ਕਰੰਟ ਲਾਇਆ ਗਿਆ ਵਾਰ-ਵਾਰ। ਉਸ ਬੱਚੀ ਦੀਆਂ ਭੁੱਬਾਂ ਨਿਕਲੀਆਂ, ਕਹਿਣ ਲੱਗੀ ਬਾਪੂ ਇੰਨਾ ਜ਼ਿਆਦਾ ਤਸ਼ੱਦਦ ਝੱਲਦਾ ਪਿਆ, ਮਹਿਸੂਸ ਕਰਿਓ ਇੱਥੇ ਬੈਠੇ ਨਾ ਰਿਓ। ਇਹ ਹੋਈਆਂ ਬੀਤੀਆਂ ਕਈ ਤੁਹਾਡੇ 'ਚ ਵੀ ਹੋਣਗੇ ਬੈਠੇ ਜਿਨ੍ਹਾਂ ਨੇ ਹੰਢਾਇਆ। ਤੂੰ ਕਹਿਣ ਲੱਗੇ ਬਾਪੂ ਮੈਂ ਤੈਨੂੰ ਤੜਫਦਾ ਨਹੀਂ ਵੇਖ ਸਕਦੀ, ਇੱਕ ਵਾਰੀ ਅੱਖਾਂ ਖੋਲ ਕੇ ਮੈਨੂੰ ਵੇਖ ਲਾ, ਫਿਰ ਕੀ ਹੋ ਗਿਆ, ਮੈਂ ਤੇਰੀ ਉਹੋ ਹੀ ਧੀ ਐ ਜਿਹੜੀ ਧੀ ਨੂੰ ਤੂੰ ਹੱਥੀਂ ਪਾਲਿਆ ਪੋਸਿਆ ਨਿਭਾਇਆ, ਮੇਰੀ ਗੰਦਗੀ ਧੋਤੀ। ਪਿਤਾ ਜੀ ਕਿਰਪਾ ਕਰੋ ਤੁਹਾਨੂੰ ਮਾਰ ਦੇਣਗੇ, ਇੱਕ ਵਾਰੀ ਮੇਰੇ ਵੱਲ ਤੱਕ ਲਓ। ਪਰ ਅਣਖੀ ਬੰਦੇ ਜਿਹੜੇ ਆ ਨਾ, ਉਹਨਾਂ ਦੀ ਅਣਖ ਜਿਹੜੀ ਆਬਰੂ ਉਹ ਸਦਾ ਜਵਾਨ ਰਹਿੰਦੀ ਹੈ। ਅਣਖ ਕਿੱਥੋਂ ਨਿਕਲਦੀ ਹੈ? ਨਿਤਨੇਮ ਚੋਂ, ਕਥਾ ਕੀਰਤਨ ਚੋਂ, ਖੰਡੇ ਬਾਟੇ ਦੀ ਪੌਲ ਚੋਂ। ਤੇ ਜਦੋਂ ਬੰਦਾ ਨਿਤਨੇਮ ਛੱਡ ਦਿੰਦਾ, ਸੇਵਾ ਛੱਡ ਦਿੰਦਾ, ਗੁਰੂ ਦੀ ਦਾਤ ਨਹੀਂ ਲੈਂਦਾ, ਤੇ ਉਹ ਫਿਰ ਮੁਰਦਿਆਂ ਦੀ ਨਿਆਈ, ਜਿਹਨੂੰ ਬਾਣੀ ਕਹਿੰਦੀ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਮਰਿਆਂ ਦੀ ਤਰ੍ਹਾਂ ਤੁਰੇ ਫਿਰਦੇ ਆਪਾਂ ਸਾਰੇ ਲਾਸ਼ਾਂ ਬਣ ਕੇ। ਸੋ ਉਸ ਰੂਹ ਨੇ ਤਸ਼ੱਦਦ ਝੱਲਿਆ। ਫਿਰ ਉਹਦੀ ਬੇਟੀ ਦੇ ਉੱਤੇ ਪਿਤਾ ਨੂੰ ਪਾਇਆ ਗਿਆ, ਆਖੋ ਸਤਨਾਮ ਸ੍ਰੀ। ਆਖਰ ਇੰਨਾ ਤਸ਼ੱਦਦ ਦਿੱਤਾ ਉਹ ਪਿਤਾ ਦਮ ਤੋੜ ਗਿਆ। ਜਦੋਂ ਇਸ ਖਬਰ ਦਾ ਪਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠੇ ਮਰਦ ਨੂੰ ਲੱਗਾ, ਮਰਦ ਦੇ ਸੀਨੇ ਦੇ ਵਿੱਚ ਛੇਕ ਹੋ ਗਿਆ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ। ਪੋਥੀ ਪੜ੍ਹਦੇ ਹੱਥਾਂ 'ਚ 47 ਚੁੱਕਣਾ ਕੋਈ ਸ਼ੌਂਕ ਨਹੀਂ ਹੈ, ਧੱਕਾ ਹੁੰਦਾ ਜਦੋਂ ਕਿਸੇ ਨਾਲ, ਫੇਰ ਹੀ ਉਹ ਬਾਗੀਪੁਣਾ ਦਿਖਾਉਂਦਾ ਏ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਨੂੰ ਵੀ ਕਿਹਾ ਸੀ ਸਰਕਾਰ ਨੇ, ਕਹਿੰਦੇ ਬਾਗੀ ਹੈ ਸਰਕਾਰ ਦਾ, ਤੇ ਬਾਗੀ ਦਾ ਸ਼ਬਦ ਹੁੰਦਾ ਆਕੀ। ਰੋਜ਼ ਦੋਹਰਾ ਪੜ੍ਹਦੇ ਜੇ, ਆਗਿਆ ਭਈ, ਬੋਲਦੇ ਨਹੀਂ ਉਹ, ਆਗਿਆ ਭਈ ਤਵੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਚਾਹੈ, ਸ਼ਬਦ ਨੂੰ ਖੋਜਿਆ ਕਰੋ, ਸ਼ਬਦ ਨੂੰ nitnem ਸਿੱਖੋ, ਘੱਟੋ ਘੱਟ ਸੰਥਿਆ ਨਹੀਂ ਕਰਨੀ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ, ਆਨੰਦ ਸਾਹਿਬ ਹੀ ਪੜ੍ਹ ਲਓ। ਪਤਾ ਤੇ ਲੱਗੇ ਰਮਾਲੇ ਪਾਈ ਜਾਂਦੇ ਆ, ਤੈਅ ਕਰੀ ਜਾਂਦੇ, ਸਾੜੀ ਜਾਂਦੇ ਆ, ਬਾਬਾ ਜੀ ਸਾਡਾ ਵੀ ਅਖੰਡ ਪਾਠ ਲਿਖ ਦਿਓ, ਬਾਬਾ ਜੀ ਸਾਡਾ ਵੀ ਲਿਖ ਦਿਓ। ਹਜ਼ਾਰਾਂ ਦੀ ਗਿਣਤੀ 'ਚ ਆਪਾਂ ਸੇਵਾ ਲੈ ਰਹੇ gurbani ਦੀ, ਪਰ ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤ ਗਾਵੋ ਸੱਚੀ, ਗਾਵੋ ਸੱਚੀ, ਆਵੋ ਸਿੱਖ ਸਤਿਗੁਰ ਕੇ, ਆਵੋ ਸਿੱਖ ਸਤਿਗੁਰ ਕੇ, ਗਾਵੋ ਸੱਚੀ। ਬਾਣੀ ਗਾਉਣ ਲਈ ਬੇਨਤੀ ਹੋਈ ਆ, ਹੁਕਮ ਹੋਇਆ ਮਹਾਰਾਜ ਸਾਹਿਬ ਦਾ। ਇਹ ਨਹੀਂ ਵੀ ਪਾਠ ਕਰਾਉਣ ਲਈ ਤੇ ਬਸ ਪਕੌੜੇ ਖਾ ਕੇ ਸਰੋਪੇ ਲੈਣ ਲਈ ਨਹੀਂ, gurbani ਨੂੰ ਜ਼ਰੂਰ ਪੜ੍ਹੋ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਫਿਰ ਜਦੋਂ ਸ਼ਬਦ ਖੋਜੋਗੇ, ਸ਼ਬਦ ਨੂੰ ਕਮਾਓਗੇ ਤੇ ਫਿਰ ਅੱਗੇ ਆਉਂਦਾ ਰਾਜ ਕਰੇਗਾ। ਸ਼ਬਦ ਪੜਾਂਗੇ, ਸੁਣਾਂਗੇ ਤੇ ਅੰਮ੍ਰਿਤ ਛਕਾਂਗੇ ਤੇ ਫੇਰ ਹੀ ਖਾਲਸੇ ਬਣਾਂਗੇ। ਹੁਣ ਜਿਹਨੂੰ ਕਹੀਦਾ ਭਾਈ ਦਾੜਾ ਰੱਖ ਲਾ, ਬਾਬਾ ਜੀ ਕੋਈ ਨਹੀਂ ਥੋੜਾ ਜਿਹਾ ਟਾਈਮ ਦਿਓ, ਭਾਈ ਸਾਹਿਬ ਅੰਮ੍ਰਿਤ ਛਕ ਲਾ। ਕਈ ਤੇ ਐਡੇ ਅੱਕੇ ਸੜੇ ਹੁੰਦੇ, ਕਹਿੰਦਾ ਜਿੰਨਾ ਛਕਿਆ ਉਹਨਾਂ ਕਿਹੜਾ ਰੰਗ ਲਾ ਲਿਆ, ਵੀ ਤੂੰ ਉਹਨਾਂ ਦੇ ਜ਼ਰੂਰੀ ਵੇਖਣਾ ਏ, ਤੂੰ ਆਪਣੀ ਗਰੰਟੀ ਲੈਣਾ, ਤੂੰ ਆਪਣੀ ਸੰਭਾਲ, ਤੈਨੂੰ ਹੋਰ ਨਾ ਕੀ, ਤੂੰ ਗਠੜੀ ਸੰਭਾਲ, ਤੈਨੂੰ ਚੋਰ ਨਾ ਕੀ। ਪਾਤਸ਼ਾਹ ਕਹਿੰਦੇ ਜੋ ਪ੍ਰਭ ਕੋ ਮਿਲ ਬੋਚ ਹੈ। ਜਿਵੇਂ ਮੌਜੂਦਾ ਸਮੇਂ 'ਚ ਗੁਰੂ ਸਾਹਿਬ ਤਖਤ ਤੇ ਬਹਿੰਦੇ ਸਨ, ਲੱਖਾਂ ਦੀ ਗਿਣਤੀ 'ਚ ਸੰਗਤਾਂ ਆਉਂਦੀਆਂ ਸੀ ਤੇ ਮਹਾਰਾਜ ਸਾਹਿਬ ਬੈਠੀ ਹੋਈ ਸੰਗਤ ਦੇ ਵਿੱਚੋਂ ਆਵਾਜ਼ਾਂ ਮਾਰ-ਮਾਰ ਕੇ ਸੰਗਤਾਂ ਦੇ ਸਵਾਲ ਪੁੱਛ ਲੈਂਦੇ ਸੀ ਅੰਦਰ ਦੇ। ਆਖੋ ਸਤਨਾਮ। ਇੱਕ ਸਿੱਖ ਮੋਹਰਾਂ ਲੈ ਕੇ ਆਇਆ, ਗਰੀਬੀ ਸੀ, ਕੌਡੀਆਂ ਤੇ ਕੱਪੜੇ ਪਾਟੇ ਤੇ ਪਿੱਛੇ ਜੇ ਬਹਿ ਗਿਆ। ਗੁਰੂ ਕੀ ਹੈ, ਅੱਜ ਵੀ ਸਮਰੱਥ ਜੇ, ਘਟ ਘਟ ਕੇ ਅੰਤਰ ਕੀ ਭਲੇ ਬੁਰੇ ਕੀ ਪੀਰ ਪਛਾਣਤ। ਪਿੱਛੇ ਬਹਿ ਗਿਆ, ਮਨ 'ਚ ਵਿਚਾਰ ਆਈ, ਕੱਪੜੇ ਪਾਟੇ ਐ, ਹੱਥ ਵਿੱਚ ਕੌਡੀਆਂ ਨੇ, ਜਿਸ ਗੁਰੂ ਦੇ ਅੱਗੇ ਸੰਗਤਾਂ ਨੇ ਸੋਨਾ ਚਾਂਦੀ ਹੀਰੇ ਮੋਤੀ ਅਰਪਣ ਕੀਤੇ ਐ, ਮੇਰੇ ਗਰੀਬ ਦੀਆਂ ਕੌਡੀਆਂ ਤੋਂ ਹੱਸ ਨਾ ਪਵੇ ਕੋਈ, ਮੇਰੇ ਕੱਪੜਿਆਂ ਤੋਂ ਕੋਈ ਹੱਸ ਨਾ ਪਵੇ। ਦੇਨੇ ਵਾਲੇ ਕਿਸੀ ਕੋ ਗਰੀਬੀ ਮਤ ਦੇਨਾ, ਦੇਨਾ ਗਰੀਬੀ ਮਗਰ ਬਦਨਸੀਬੀ ਮਤ ਦੇਨਾ। ਪਿੱਛੇ ਬਹਿ ਗਿਆ ਪਿੱਛੇ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਤਖਤ ਤੇ ਬੈਠੇ, ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਵਰਗੇ ਸਿੱਖ, ਭਾਈ ਸ਼ਾਲੋ ਵਰਗੇ ਸਿੱਖ ਹਾਜ਼ਰ ਨੇ। ਪਾਤਸ਼ਾਹ ਕਹਿੰਦੇ ਬਾਬਾ ਜੀ ਆਹ ਜਿਹੜੀ ਰੂਹ ਬੈਠੀ ਉਹਨੂੰ ਆਵਾਜ਼ ਮਾਰ ਕੇ ਲਿਆਓ। ਆਖੋ ਸਤਨਾਮ।
ਇਦਾਂ ਹੀ ਕਹਿੰਦੇ ਸੰਤ ਬਾਬਾ ਜਰਨੈਲ ਸਿੰਘ ਜੀ ਬ੍ਰਹਮ ਗਿਆਨੀ ਅਵਸਥਾ ਸੀ ਉਹਨਾਂ ਦੀ। ਜਥੇ ਦੇ ਸਿੰਘਾਂ ਨੇ ਇੱਕ ਦਿਨ nitnem ਘੱਟ ਕੀਤਾ ਤੇ ਸੰਤ ਜੀ ਆ ਕੇ ਪੰਜਾਂ ਸਿੰਘਾਂ ਨੂੰ ਕਹਿੰਦੇ ਵੀ nitnem ਨਹੀਂ ਪੂਰਾ ਕੀਤਾ। ਕਹਿੰਦੇ ਜੀ ਕੀਤਾ ਏ। ਕਹਿੰਦੇ ਅਸੀਂ ਦੱਸੀਏ ਕਿਹੜੇ ਕਿਹੜੇ ਸਿੰਘ ਨੇ ਕਿਹੜੀ ਕਿਹੜੀ ਬਾਣੀ ਛੱਡੀ। ਆਖੋ ਸਤਨਾਮ। ਕਿਹੋ ਜੀ ਅਵਸਥਾ ਹੋਏਗੀ? ਫਿਰ ਕੱਲੇ ਕੱਲੇ ਦਾ ਨਾਂ ਲੈ ਕੇ ਦੱਸਿਆ ਵੀ ਤੂੰ ਜਾਪ ਸਾਹਿਬ ਨਹੀਂ ਪੜ੍ਹਿਆ ਓਏ, ਤੂੰ ਅੱਜ ਚੌਪਈ ਸਾਹਿਬ ਛੱਡ ਗਿਆ, ਤੂੰ ਆਨੰਦ ਸਾਹਿਬ 6 ਪੌੜੀਆਂ ਪੜ੍ਹਿਆ, ਬਾਕੀ ਨਹੀਂ ਪੜ੍ਹਿਆ। ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਲੋਕੀ ਸਿਆਣਿਆਂ ਤੋਂ ਜਾਂਦੇ ਹੱਥ ਵਿਖਾਉਣ, ਪੱਤਰੀ ਖੁਲਾਉਣ, ਸਾਡਾ ਤੇ ਘਰ ਹੀ ਬਰਕਤਾਂ ਦਾ ਭਰਿਆ। ਆਓ ਸਾਰੇ ਗਾਈਏ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ। ਪੜੋ ਪੜੋ, ਲਓ ਤਰਲਾ ਇੰਨੀ ਸੰਗਤ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ। ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਜਿਸ ਦੇਹ ਸੋ ਪਾਵੇ, ਜਿਸ ਦੇਹ ਸੋ ਪਾਵੇ, ਜਿਸ। ਹਜ਼ੂਰ ਦੇ ਘਰ ਬਰਕਤਾਂ, ਨਿਆਮਤਾਂ, ਰਹਿਮਤਾਂ ਨੇ। ਸਿੱਖ ਨੂੰ ਪਿੱਛੋਂ ਆਵਾਜ਼ ਮਾਰ ਕੇ ਕਹਿੰਦੇ ਉਰੇ ਆ। ਪੰਜਵੇਂ ਪਾਤਸ਼ਾਹ ਆਪਣੇ ਹੱਥ ਅੱਗੇ ਕਰਕੇ ਕਹਿੰਦੇ ਸਾਡੀ ਭੇਟ ਆ ਦੇ। ਆਖੋ ਸਤਨਾਮ। ਹੈਰਾਨੀ ਦੀ ਗੱਲ, ਜਿਸ ਗੁਰੂ ਦੇ ਅੱਗੇ ਇਤਨੀਆਂ ਬਰਕਤਾਂ ਨਿਆਮਤਾਂ ਵਰਤਦੀਆਂ, ਕਦੇ ਅੱਖ ਭਰ ਕੇ ਨਹੀਂ ਵੇਖਿਆ। ਕੋਈ ਲੱਖਾਂ ਕਰੋੜਾਂ ਦੀਆਂ ਵਸਤੂਆਂ ਲਿਆ ਕੇ ਰੱਖਦੇ। ਬਾਣੀ ਕਹਿੰਦੀ ਗੋਬਿੰਦ ਭਾਉ ਭਗਤ ਦਾ ਭੁੱਖਾ। ਗੁਰੂ ਤੁਹਾਡੇ ਪਿਆਰ ਦਾ ਭੁੱਖਾ ਜੇ, ਗੁਰੂ ਤੁਹਾਡੇ ਤੋਂ ਦਾੜੇ ਮੰਗਦਾ ਜੇ, ਬੋਲੋ waheguru. ਗੁਰੂ ਤੁਹਾਡੇ ਤੋਂ ਦਸਤਾਰਾ ਮੰਗਦਾ, ਬੋਲੋ। ਗੁਰੂ ਸਾਹਿਬ ਤੁਹਾਡੇ ਤੋਂ ਪੰਜ ਕਕਾਰਾਂ ਦੀ ਮੰਗ ਕਰਦੇ, ਬੋਲੋ। ਜੇ ਦੇ ਸਕਦੇ ਤੇ ਜ਼ਰੂਰ ਦਿਓ ਭਾਈ, ਸਮਾਂ ਚੱਲੀ ਜਾਣਾ ਏ।
ਸਮਾਂ ਨਹੀਂ ਰੁਕਣਾ, ਆਪਾਂ ਵੀ ਚਲੇ ਜਾਣਾ ਏ। ਜ਼ਿੰਦਗੀ ਇੱਕ ਸਫ਼ਰ ਦੀ ਨਿਆਈ ਹੈ। ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਸੁੱਤੇ ਪਿਆਂ ਫਿਰ ਅਸਾਂ ਨੇ ਉੱਠਣਾ ਨਹੀਂ। ਚਿੱਟੀ ਚਾਦਰ ਦੀ ਮਾਰਨੀ ਅਸੀਂ ਬੁੱਕਲ ਤੁਰ ਪੈਣਾ, ਫਿਰ ਕਿਸੇ ਨੂੰ ਦੱਸਣਾ ਨਹੀਂ। ਸਾਨੂੰ ਜਾਂਦਿਆਂ ਕਿਸੇ ਨੇ ਰੋਕਣਾ ਨਹੀਂ ਤੇ ਅਸੀਂ ਕਿਸੇ ਦੇ ਰੋਕਿਆਂ। 4 ਦਿਨ ਪੈਂਦਾ ਰੌਲਾ, ਮੁੜ ਕੇ ਨਾਮ ਵੀ ਕਿਸੇ ਨੇ, ਨਾਮ ਉਹਨਾਂ ਦੇ ਦਿਨ ਉਹਨਾਂ ਦੇ ਮਨਾਏ ਜਾਂਦੇ ਜਿਨ੍ਹਾਂ ਨੇ ਤਨ ਮਨ ਧਨ ਸਭ ਗੁਰੂ ਨੂੰ ਸੌਂਪਤਾ। ਕਿ ਮਹਾਰਾਜ ਸਾਹਿਬ ਨੇ ਆਪ ਭੇਟਾ ਮੰਗ ਕੇ ਲਈ। ਸੋ ਇਸ ਕਰਕੇ ਘਰ ਵੱਡੇ ਦਾ ਹੈ, ਇਸ ਘਰ ਦੇ ਵਿੱਚ ਬੜੀਆਂ ਬਰਕਤਾਂ ਨੇ। ਜ਼ਰੂਰ ਬਾਣੀ ਨੂੰ ਹਿੱਸਾ ਬਾਣੀ ਦਾ ਬਣੋ, ਬਾਣੀ ਨੂੰ ਖੋਜਿਆ ਕਰੋ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ, ਜਿੱਦਣ ਸ਼ਬਦ ਖੋਜਾਂਗੇ, ਸੰਥਿਆ ਕਰਾਂਗੇ, ਫਿਰ ਅੱਗੇ ਆਉਂਦਾ ਰਾਜ ਕਰੇਗਾ ਆਕੀ। ਆਕੀ ਦੇ ਅਰਥ ਚੋਂ ਨਿਕਲਦੀ ਬਗਾਵਤ, ਬਾਗੀ ਰਹੇ ਨਾ ਕੋਈ। ਜਦੋਂ ਬੰਦਾ ਅੱਕ ਜਾਂਦਾ ਨਾ, ਉਹਦੇ ਨਾਲ ਧੱਕਾ ਹੁੰਦਾ ਵਾ, ਫਿਰ ਉਹ ਬਾਗੀਪੁਣਾ ਦਿਖਾਉਂਦਾ, ਬਾਗੀ ਹੁੰਦਾ। ਇਸ ਕਰਕੇ ਜਦੋਂ ਬੱਚੀ ਦੇ ਨਿਰਵਸਤਰ ਕਰਕੇ ਪਿਤਾ ਤੇ ਪਿਓ ਦੇ ਭਰਾ ਦੇ ਸਾਹਮਣੇ ਉਹਦੇ ਨਾਲ ਜ਼ੁਲਮ ਹੋਇਆ, ਫਿਰ ਪਿਤਾ ਜੀ ਚੜ੍ਹਾਈ ਕਰ ਗਏ। ਸੰਤ ਜੀ ਨੂੰ ਪਤਾ ਲੱਗਾ, ਸੀਨੇ 'ਚ ਮਰਦਾਂ ਦੇ ਛੇਕ ਉੱਠਿਆ। ਤੁਹਾਡੇ ਵਰਗੇ ਮਰਦ ਬੈਠੇ ਸੀ, ਕਹਿਣ ਲੱਗੇ ਮਰਦੋ 24 ਘੰਟੇ ਦਾ ਟਾਈਮ ਦਿੰਨੇ ਆ, ਜਿਹਨੇ ਸਾਡੀ ਬੱਚੀ ਨੂੰ ਨਿਰਵਸਤਰ ਕੀਤਾ ਨਾ, ਉਸ ਥਾਣੇਦਾਰ ਦਾ ਜਿਹੜਾ ਸਿਰ ਧੜ ਤੋਂ ਵੱਖ ਕਰਕੇ ਤੇ ਪੈਰਾਂ ਦੇ ਵਿੱਚ ਰੱਖ ਦਿਓ। ਆਖੋ ਸਤਨਾਮ। ਵੇਖੋ ਇਤਿਹਾਸ ਸਾਡੇ ਉਸੇ ਵਕਤ ਤੇ ਖੇਡ ਵਾਪਰੀ। 24 ਘੰਟੇ ਤੇ ਗਿਣਤੀ ਦੇ ਹੁੰਦੇ, ਕੁਝ ਘੰਟਿਆਂ ਬਾਅਦ ਮੋਗੇ ਦੇ ਉਠਾਣੇ 'ਚ ਜਾ ਕੇ ਜੋ ਹਾਲਾਤ ਉਹਦੇ ਬਣੇ ਬਿਆਨ ਨਹੀਂ ਕੀਤੇ ਜਾਂਦੇ। ਪਾਪ ਕਮਾਵੰਦਿਆ ਤੇਰਾ। ਹੁਣ ਤੁਸੀਂ ਸਾਰੀ ਕਥਾ ਸੁਣੀ, ਲਾਈਵ 'ਚ ਸੰਗਤਾਂ ਸੁਣੀ। ਹੁਣ ਜਿਹੜੇ ਸਿੰਘ ਜਾਂ ਵੀਰ ਸਾਡੇ ਕਹਿੰਦੇ ਜੀ ਉਹਨਾਂ ਹਥਿਆਰ ਰੱਖੇ ਸੀ, ਉਹਨਾਂ ਮੁੰਡਿਆਂ ਨੂੰ ਹਥਿਆਰ ਚੁਕਾ ਤੇ ਹੁਣ ਸਾਡੀ ਭੈਣ ਨੂੰ ਕੋਈ ਪਿਓ ਦੇ ਸਾਹਮਣੇ ਬਸਤਰ ਲਾਹ ਕੇ ਨੰਗਾ ਕਰਕੇ ਤੇ ਆਖੇ ਵੀ ਇਹਦੇ ਉੱਤੇ ਪੈ, ਤੇ ਫਿਰ ਕੀ ਕਰਾਂਗੇ? ਕਦੇ ਪੱਖ ਨਹੀਂ ਅਸੀਂ ਸੁਣਦੇ ਵੀ ਕਿਹੜੀ ਗੱਲੋਂ ਉਹਨਾਂ ਨੇ ਇਹ ਕੰਮ ਕੀਤਾ। ਬਸ ਬਹੁਤੇ ਇਹੋ ਹੀ ਜਿਨ੍ਹਾਂ ਨੂੰ ਨਹੀਂ ਇਤਿਹਾਸ ਪਤਾ, ਅਹੇ ਜੀ ਸੰਤ ਜੀ ਅਕਾਲ ਤਖਤ ਬਹਿ ਗਏ, ਉਹਨਾਂ ਅਕਾਲ ਤਖਤ ਢਵਾਤਾ। ਜੇ ਨਾ ਉੱਥੇ ਵੜਦੇ ਤੇ ਉੱਥੇ ਬਾਕੀ 40 ਗੁਰਦੁਆਰਿਆਂ 'ਚ ਸੰਤ ਨਹੀਂ ਸੀ। ਹੁਣ ਜਿਹੜੇ ਤੇ ਵੀਰ ਪੜ੍ਹਦੇ ਜਾਂ ਸਟੇਜਾਂ ਸੁਣਦੇ ਉਹਨਾਂ ਨੂੰ ਪਤਾ। ਹੁਣ ਇਸ ਵੇਲੇ ਨਵੀਂ ਪੀੜ੍ਹੀ ਜਿਹੜੀ ਆਪਣੀ ਆ, ਤੁਹਾਡੇ ਤੇ ਕਾਫੀ ਦੀਵਾਨ ਰਹਿੰਦੇ, ਤੁਸੀਂ ਬੁਲਾਰੇ ਸੁਣਦੇ ਆ। ਸਾਡਾ ਦੁਆਬਾ ਉਧਰ ਬਹੁਤਾ ਕੀ, ਇੱਕ ਦਿਨ ਵੀਰ ਕਹਿੰਦਾ ਬਾਬਾ ਜੀ ਤੁਸੀਂ ਕਿੰਨਾ ਪੜ੍ਹੇ ਲਿਖੇ, ਕਹਿੰਦੇ ਅਨਪੜ੍ਹਾਂ ਨੂੰ ਇਤਿਹਾਸ ਜ਼ਿਆਦਾ ਪਤਾ ਜੇ। ਆ ਜਿਹੜੇ BA MA M.Com ਹੈ, ਇਹ ਕਿਤਾਬੀ ਕੀੜੇ, ਇਹਨਾਂ ਨੂੰ ਅੰਦਰੂਨੀਆਂ ਖੇਡਾਂ ਦਾ ਨਹੀਂ ਪਤਾ। ਤੇ ਉਹ ਬਸ ਇਹੋ ਹੀ ਚੀਜ਼ ਤੇ ਰੱਟਾ ਲਾਇਆ, ਜਿਹਦੇ ਕੰਨਾਂ 'ਚ ਆਵਾਜ਼ ਪਾਤੀ, ਕਹਿੰਦੇ ਜੀ ਉਹਨਾਂ ਤੇ ਤਖਤ ਢਵਾਤਾ।
ਬੇਅਦਬੀ ਉਹਨਾਂ ਕਰਕੇ ਹੋਈ। ਨਹੀਂ ਪਿਆਰਿਓ, ਅਸਲੀ ਪੱਖ ਜ਼ਰੂਰ ਗੁਰੂ ਦੇ ਕੋਲ ਬੈਠੇ ਰਹਿਣਾ ਕਿਸੇ ਨਹੀਂ। ਧੱਕਾ ਹੀ ਇੰਨਾ ਕੁ ਜ਼ਿਆਦਾ ਕੀਤਾ, ਅੰਮ੍ਰਿਤ ਸੰਚਾਰ ਰੋਕਿਆ, ਕੰਘਾ ਕੜਾ ਕਛ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ ਦੇ ਇਹੋ ਜਿਹੇ ਅਖਬਾਰ ਦੇ ਐਡੀਟਰ ਲੇਖ ਲਾਉਣ ਲੱਗੇ, ਉਹ ਗੱਡੀ ਚੜ੍ਹ ਗਏ। ਦੂਜੀ ਆਹ ਘਟਨਾ ਤੋਂ ਬਾਅਦ ਸੰਤਾਂ ਨੇ ਆਖਿਆ ਉਹਦਾ ਸਿਰ ਲਿਆਓ ਇੱਥੇ ਹੋਏ, ਜੇ ਮਰਦ ਜੇ ਕਦੇ ਮਰਦਾਂ ਦੇ ਇਤਿਹਾਸ ਪੜ੍ਹ ਕੇ ਵੇਖਿਓ, ਦੁਨੀਆ ਜ਼ਿੰਦਗੀ ਲੋੜਦੀ ਹੈ, ਪਰ ਜਿਨ੍ਹਾਂ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ, ਉਹਨਾਂ ਦੇ ਉਸ ਸਥਾਨਾਂ ਨੂੰ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋ ਕੇ ਦੇਗ ਕਰਾਈ ਹੋਵੇ, ਉਹਨਾਂ ਕੰਧਾਂ ਦੇ ਵਿੱਚੋਂ ਵੀ ਆਵਾਜ਼ ਆਉਂਦੀ ਹੈ ਕਿ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਹਮ ਡਰਤੇ ਨਹੀਂ ਕਿਸੀ ਸ਼ਹਿਨਸ਼ਾਹ ਕੀ ਸ਼ਾਨ ਸੇ, ਤੁਮ ਸੁਣੋ ਜਰਾ ਦਿਲ ਕੇ ਕਾਨ ਸੇ, ਹਮ ਕਹਿ ਰਹੇ ਹੈਂ ਖੁਦਾ ਕੀ ਜ਼ਬਾਨ ਸੇ। ਤੋ ਭਾਗਾਂ ਵਾਲਿਓ ਇਹ ਸੱਚ ਹੈ। ਸੰਤ ਜੀ ਇਸ ਕਰਕੇ ਫਿਰ ਉਹਨਾਂ ਤੇ ਇਹ ਰੋਸ ਪ੍ਰਗਟ ਕੀਤਾ ਗਿਆ, ਇਹਨਾਂ ਕਾਨੂੰਨ ਹੱਥ 'ਚ ਲੈ ਲਏ ਆ। ਤੇ ਜਦੋਂ ਕਿਸੇ ਨੂੰ ਇਨਸਾਫ ਹੀ ਨਹੀਂ ਹੋਣਾ, ਅੱਜ ਵੀ ਕਿਸੇ ਦੀ ਧੀ ਭੈਣ ਦੁਖੀ, ਤੁਸੀਂ ਉੱਥੇ ਰਿਪੋਰਟ ਲਿਖਾਓ, ਕੋਈ ਪੁੱਛਦਾ ਹੀ ਨਹੀਂ। ਜਿੰਨਾ ਚਿਰ ਪੈਸੇ ਦੇ ਦਿਓ ਬਸ ਦਬਕਾ ਵੱਜਦਾ ਏ। ਇਹ ਫੈਸਲੇ ਜਿਹੜੇ 6-6 10-10 ਮਹੀਨੇ ਸਾਲਾਂ 'ਚ ਹੋਣ ਵਾਲੇ ਮਿੰਟਾਂ 'ਚ ਕਰਾਏ। ਆਖੋ ਸਤਨਾਮ।